ਸਰਕਾਰ ਦੀ ਨੀਅਤ ਪਹਿਲੋਂ ਵੀ ਸਾਫ਼ ਨਹੀਂ ਸੀ। ਸਰਕਾਰ ਕੁਛ ਮਾੜਾ ਮੋਟਾ ਫੈਸਲਾ ਕਰਨਾ ਚਾਹੁੰਦੀ ਸੀ, ਉਹਦੇ ਤੇ ਆਪਾਂ ਰਾਜੀ ਨਹੀਂ ਹੋਏ। ਦਸਾਂ ਪੰਦਰਾਂ ਦਿਨਾਂ ਵਿੱਚ ਤੁਸੀਂ ਦੇਖੋਗੇ ਕੈਂਪਾਂ ਵਿੱਚ ਪੱਖੇ ਜਾਂ ਟਰੈਕਟਰ ਟਰੋਲੀਆਂ ਦੀਆਂ ਤਰਪਾਲਾਂ ਤਾਂ ਚੱਕ ਕੇ ਵਿੱਚ ਜਾਲੀਆਂ, ਮੱਛਰਦਾਨੀਆਂ ਦਾ ਇਹ ਸਾਰਾ ਪ੍ਰਬੰਧ ਤਾਂ ਕਿਸਾਨ ਕਰਦੇ ਨਜ਼ਰ ਆਉਣਗੇ। ਆਪਣਾ ਸਾਰਾ ਕੁਝ ਅਸੀਂ ਕਰ ਲਾਂਗੇ। ਅਪ੍ਰੈਲ ਦੇ ਮਹੀਨੇ ਵਿੱਚ ਬੀਬੀਆਂ ਮੋਰਚਾ ਸਾਂਭਣਗੀਆਂ। ਜਿਹੜਾ ਕਿਸਾਨ ਇੱਥੇ ਬੈਠਾ ਹੋਊਗਾ, ਉਹਦੀ ਪਹਿਲੋਂ ਕਣਕ ਵੱਢੀ ਜਾਊਗੀ, ਉਹਦੀ ਤੂੜੀ ਪਹਿਲੋਂ ਸਾਂਭੂਗੇ।
ਗੁਰਨਾਮ ਸਿੰਘ ਚੜੂਨੀ ਵੀ ਅਪੀਲ ਕਰ ਰਹੇ ਸੀ ਕਿ ਮੈਂ ਪੰਧੇਰ ਜੀ ਨੂੰ ਤੇ ਡੱਲੇਵਾਲ ਨੂੰ ਅਪੀਲ ਕਰਦਾ ਕਿ ਇਕੱਠੇ ਹੋ ਕੇ ਅੰਦੋਲਨ ਲੜੀਏ।
ਕਿਸੇ ਦੀ ਅਪੀਲ ਇਗਨੋਰ ਨਹੀਂ ਕਰਦੇ ਹੈਗੇ।
ਆਰਐਸਐਸ ਦਾ ਬਿਆਨ ਵੀ ਆਇਆ ਕਿਸਾਨੀ ਅੰਦੋਲਨ ਬਾਬਤ।
ਹਾਂ ਦੇਖੋ, ਉਹ ਮੈਨੂੰ ਲੱਗਦਾ ਉਹ ਬਹੁਤ ਬਿਆਨ ਜਿਹੜਾ ਦੇਸ਼ ਲਈ ਖਤਰਨਾਕ ਆ ਵੀ ਜੇ ਅੰਨਦਾਤਾ ਦਾ ਸਨਮਾਨ ਨਹੀਂ ਕਰਨਾ, ਤੁਸੀਂ ਸਾਡਾ ਸਨਮਾਨ ਨਹੀਂ ਕਰਨਾ, ਸਾਡੀ ਆਵਾਜ਼ ਦਾ ਸਨਮਾਨ ਨਹੀਂ ਕਰਨਾ, ਘੱਟੋ ਘੱਟ ਫਿਰ ਸਾਡੇ ਪ੍ਰਤੀ ਗਲਤ ਨਾ ਬਿਆਨਬਾਜ਼ੀ ਕਰੋ।
ਬੱਚਿਆਂ ਨੂੰ ਅੱਗੇ ਲੈ ਗਏ ਸੀ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਇਹ ਤਾਂ Punjab ਦਾ ਸੱਭਿਆਚਾਰ ਨਹੀਂ ਹੈ।
ਜਿਹੜੀਆਂ ਫੋਟੋਆਂ ਵਿਖਾਈਆਂ ਗਈਆਂ, ਕੀ ਪਤਾ ਕਿੱਥੋਂ ਦੀਆਂ ਵਿਖਾਤਾ, ਉਹਦੀ ਕਿਹੜੀ ਕੋਈ ਜਸਟੀਫਿਕੇਸ਼ਨ ਹੋ ਗਈ ਵੀ ਇਸ ਮੋਰਚੇ ਦੀਆਂ ਸੀ। ਇਹ ਤਾਂ ਪੜਤਾਲ ਦਾ ਵਿਸ਼ਾ ਵਾ ਨਾ। ਹੁਣ ਝੁਕਣਾ ਪੈ ਗਿਆ ਉਹਨਾਂ ਨੂੰ, ਤਿੰਨ ਦਿਨ ਹੋ ਗਏ ਜਾ ਹੀ ਰਹੇ ਹਰਿਆਣੇ ਦੇ ਵਿੱਚ।
ਖੱਟਰ ਸਾਹਿਬ ਹੁਣ ਮੁੱਖ ਮੰਤਰੀ ਤਾਂ ਨਹੀਂ ਰਹੇ, ਕਰਨਾਲ ਤੋਂ ਚੋਣ ਲੜ ਰਹੇ ਨੇ।
ਦੇਖੋ, ਖੱਟਰ ਸਾਹਿਬ ਹੋਣ ਤਾਂ ਭਾਵੇਂ ਸੈਣੀ ਸਾਹਿਬ ਹੋਣ, ਮਤਲਬ ਜਿਹੜੇ ਕਿਸਾਨਾਂ ਦੇ ਖੂਨ ਨਾਲ ਹੱਥ ਰੰਗੇ ਆ ਨਾ, ਇਹ ਜਿਹੜਾ ਮਰਜ਼ੀ ਬਦਲ ਬਦਲ ਕੇ ਲੈ ਆਉਣ, ਧੁੱਪਣ ਵਾਲੇ ਨਹੀਂ ਹੈਗੇ ਸਾਡੇ ਸਾਹਮਣੇ।
ਇੱਕ ਮਹੀਨੇ ਤੋਂ ਵੱਧ ਦਾ ਵਕਤ ਹੋ ਗਿਆ, ਸ਼ੰਭੂ ਬਾਰਡਰ ਤੇ ਕਿਸਾਨ ਡਟੇ ਹੋਏ ਨੇ। ਕਿਸਾਨ ਕਹਿੰਦੇ ਨੇ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੇਗੀ ਸਰਕਾਰ, ਉਹ ਪਿੱਛੇ ਨਹੀਂ ਹਟਣਗੇ। ਸਾਡੇ ਨਾਲ ਸਰਵਣ ਸਿੰਘ ਪੰਧੇਰ ਨੇ। ਚੋਣ ਜ਼ਾਬਤਾ ਲੱਗ ਗਿਆ, ਸਰਕਾਰ ਨਵੀਂ ਆਏਗੀ, ਗੱਲ ਫੇਰ ਗੱਲ ਮਨਵਾਈ ਜਾਏਗੀ, ਉਦੋਂ ਤੱਕ ਇੱਥੇ?
ਹਾਂ ਬਿਲਕੁਲ ਜੀ, ਦੇਖੋ ਇਹ ਅਸੂਲੀ ਸੀਗਾ, ਪਹਿਲੋਂ ਪਤਾ ਹੀ ਸੀਗਾ ਵੀ ਏਡੇ ਥੋੜ੍ਹੇ ਟਾਈਮ ਦੇ ਵਿੱਚ ਜਿੱਡੀਆਂ ਵੱਡੀਆਂ ਮੰਗਾਂ ਇਹ ਸ਼ਾਇਦ ਪ੍ਰਾਪਤ ਨਾ ਹੋਣ, ਕਿਉਂਕਿ ਸਰਕਾਰ ਦੀ ਨੀਅਤ ਪਹਿਲੋਂ ਵੀ ਸਾਫ਼ ਨਹੀਂ ਸੀ। ਸਰਕਾਰ ਕੁਛ ਮਾੜਾ ਮੋਟਾ ਫੈਸਲਾ ਕਰਨਾ ਚਾਹੁੰਦੀ ਸੀ, ਉਹਦੇ ਤੇ ਆਪਾਂ ਰਾਜੀ ਨਹੀਂ ਹੋਏ। ਇਸ ਕਰਕੇ ਦੇਖੋ, ਆਹ ਪਹਿਲਾ ਅੰਦੋਲਨ ਹੋਊਗਾ ਦੇਸ਼ ਦਾ ਜਦੋਂ ਦੇਸ਼ ਦੇ ਲੋਕ ਨਵਾਂ ਪ੍ਰਧਾਨ ਮੰਤਰੀ ਚੁਣਨਗੇ, ਉਦੋਂ ਕਿਸਾਨ ਅੰਦੋਲਨ 'ਚ ਹੋਣਗੇ। ਔਰ ਮਜਬੂਰੀ ਵਸ ਕਹਿ ਲਓ ਸੱਤਾਧਾਰੀਆਂ ਨੂੰ, ਵਿਰੋਧੀ ਧਿਰਾਂ ਨੂੰ, ਸਾਰੇ ਦੇਸ਼ ਦੀ ਪੋਲੀਟੀਕਲ ਪਾਰਟੀਆਂ ਨੂੰ ਕਿਸਾਨਾਂ ਮਜ਼ਦੂਰਾਂ ਦੇ ਏਜੰਡੇ ਦੇ ਦੁਆਲੇ ਘੁੰਮਣਾ ਪੈਣਾ ਵਾ। ਔਰ ਮੈਨੂੰ ਲੱਗਦਾ ਇਸ ਅੰਦੋਲਨ ਦੀ ਇਹ ਸਭ ਤੋਂ ਵੱਡੀ ਪ੍ਰਾਪਤੀ ਹੋਊਗੀ। ਜਦੋਂ ਤੁਹਾਡੇ ਮੁੱਦਿਆਂ ਤੇ ਦੇਸ਼ ਦੀ ਰਾਜਨੀਤੀ ਘੁੰਮਦੀ ਆ, ਉਹਦੇ 'ਚੋਂ ਫਿਰ ਮੰਗਾਂ ਦੀ ਪ੍ਰਾਪਤੀ ਬਹੁਤ ਨੇੜ ਭਵਿੱਖ 'ਚ ਹੁੰਦੀਆਂ ਆਸਾਂ ਹੁੰਦੀਆਂ ਨੇ।
ਕਣਕ ਵੀ ਵੱਢਣੀ ਹੈ, ਮੌਸਮ ਨੇੜੇ ਆ ਰਿਹਾ, ਮੌਸਮ ਬਦਲ ਵੀ ਰਿਹਾ ਹੈ ਤੇ ਇੱਥੇ ਡਟਣਾ ਵੀ ਹੈ।
ਹਾਂ, ਦੇਖੋ, ਤਕਰੀਬਨ ਦਸ ਕੁ ਮਾਰਚ ਲਾਗੇ, ਅਪ੍ਰੈਲ, ਸੋਰੀ, ਅਪ੍ਰੈਲ ਲਾਗੇ ਇਹ ਵਾਢੀ ਪਊਗੀ। ਇਹ ਤਾਂ ਦਸਾਂ ਪੰਦਰਾਂ ਦਿਨਾਂ ਵਿੱਚ ਤੁਸੀਂ ਦੇਖੋਗੇ ਕੈਂਪਾਂ ਵਿੱਚ ਪੱਖੇ ਜਾਂ ਟਰੈਕਟਰ ਟਰੋਲੀਆਂ ਦੀਆਂ ਤਰਪਾਲਾਂ ਤਾਂ ਚੱਕ ਕੇ ਵਿੱਚ ਜਾਲੀਆਂ, ਮੱਛਰਦਾਨੀਆਂ ਦਾ ਇਹ ਸਾਰਾ ਪ੍ਰਬੰਧ ਤਾਂ ਕਿਸਾਨ ਕਰਦੇ ਨਜ਼ਰ ਆਉਣਗੇ। ਆਪਣਾ ਸਾਰਾ ਕੁਝ ਅਸੀਂ ਕਰ ਲਾਂਗੇ। ਗਾਂਹ ਕੋਈ ਰੀਪਰ ਵਾਲੀ ਟਰਾਲੀ ਟਰੂਲੀ ਇੱਕ ਅੱਧੀ ਚਲੀ ਜਾਊਗੀ, ਬਾਕੀ ਤਾਂ ਹਰ ਪਿੰਡ ਨੇ ਆਪ ਦੇ ਤੌਰ ਤੇ ਫੈਸਲਾ ਕਰ ਲਿਆ ਵੀ ਸਾਡੀ ਟਰਾਲੀ ਇੱਥੇ ਪੱਕੀ ਖੜੀ ਰਹੂਗੀ। ਔਰ ਅਪ੍ਰੈਲ ਦੇ ਮਹੀਨੇ ਵਿੱਚ ਬੀਬੀਆਂ ਮੋਰਚਾ ਸਾਂਭਣਗੀਆਂ। ਚੱਲ ਜਿਹੜਾ ਕਿਸਾਨ ਇੱਥੇ ਹੋਊਗਾ, ਖੇਤ ਮਜ਼ਦੂਰ ਆਊਗਾ, ਉਹਦਾ ਘਰ ਦਾ ਕੰਮ ਨਿਪਟਾਉਣਗੇ ਪਿੰਡ ਵਾਲੇ। ਜਿਹੜਾ ਕਿਸਾਨ ਇੱਥੇ ਬੈਠਾ ਹੋਊਗਾ, ਉਹਦੀ ਪਹਿਲੋਂ ਕਣਕ ਵੱਢੀ ਜਾਊਗੀ, ਉਹਦੀ ਤੂੜੀ ਪਹਿਲੋਂ ਸਾਂਭੂਗੀ ਪਿੰਡ ਵਾਲੀ ਕਮੇਟੀ ਸਾਡੀ। ਹੁਣ ਤਾਂ ਸਾਡੇ ਬੰਦੇ ਤਾਂ ਬਹੁਤ ਸਾਰੇ ਥਾਵਾਂ 'ਤੇ ਤੇਲੇ ਦੀ ਸਪਰੇਅ ਵੀ ਜਿਹੜੇ ਆ, ਜਿਹੜੇ ਕਿਸਾਨ ਇੱਥੇ ਬੈਠੇ ਉਹਨਾਂ ਦੀ ਕਰ ਰਹੇ ਆ। ਤੋਂ ਪਹਿਲੋਂ ਵੀ ਇਹ ਕੰਮ ਚੱਲਦਾ ਰਿਹਾ, ਉਹਨਾਂ ਦੀਆਂ ਫੈਮਲੀਸ ਨੇ, ਧੀਆਂ ਪੁੱਤ ਨੇ, ਘਰ ਵਾਲੀਆਂ ਨੇ, ਉਹ ਆਪਦਾ ਕੰਮ ਤੋਂ ਉਹਦੇ ਵਿੱਚ ਅਸੀਂ ਆਪਣਾ ਖੇਤੀਬਾੜੀ ਦਾ ਕੰਮ ਵੀ ਨਿਪਟਾਵਾਂਗੇ ਤੇ ਮੋਰਚਾ ਵੀ ਚੜ੍ਹਦੀ ਕਲਾ ਵਿੱਚ ਚਲਾਵਾਂਗੇ। ਇਹਦੀ ਵਿਉਂਤ ਅਸੀਂ ਕਰ ਲਈ ਹੈਗੀ ਆ।
ਬਿਲਕੁਲ, ਜਦੋਂ ਸੰਘਰਸ਼ ਲੰਬਾ ਹੋ ਜਾਂਦਾ ਹੈ ਤੇ ਜਿਹੜਾ ਮਨੋਬਲ ਹੈ ਉਹ ਬਣਾਉਣ ਦੇ ਲਈ ਵੀ ਜਿਹੜਾ ਲੀਡਰਾਂ ਤੇ ਖਾਸ ਕਰਕੇ ਜ਼ਿੰਮੇਵਾਰੀ ਵੱਡੀ ਹੁੰਦੀ ਹੈ। ਵੈਸੇ ਤਾਂ ਕਿਸਾਨਾਂ ਦਾ ਜਿਹੜਾ ਜਜ਼ਬਾ ਬਰਕਰਾਰ ਹੈ, ਬੀਬੀਆਂ ਭਾਵੁਕ ਵੀ ਹੁੰਦੀਆਂ ਕਿ ਅਸੀਂ ਘਰੇ ਵੀ ਕੰਮ ਕਰਦੀਆਂ, ਫਿਰ ਇੱਥੇ ਵੀ ਆਉਂਦੀਆਂ।
ਹਾਂ, ਠੀਕ ਹੈ। ਦੇਖੋ, ਦੋ ਕੰਮ ਆ। ਕਿਸਾਨ ਦੀ ਸਮਝ ਲੰਮੇ ਦਾਅ ਤੋਂ ਲੜਨ ਦੀ ਆ, ਗਿਣਤੀ ਵਾਧਾ ਘਾਟਾ ਹੁੰਦਾ ਰਹਿੰਦਾ। ਕਿਸਾਨ ਚਾਹੁੰਦਾ ਵਾ, ਜੋ ਅਸੀਂ ਦੇਖਿਆ, ਲੀਡਰ ਤਾਂ ਐ ਨਹੀਂ ਚਾਹੁੰਦੇ ਵੀ ਹਰ ਮੋਰਚੇ ਵਿੱਚ ਸਾਰੀ ਪ੍ਰਾਪਤੀ ਹੋ ਜੇ। ਉਹਨਾਂ ਨੂੰ ਲੱਗਦਾ ਕੋਈ ਵੱਡੀਆਂ ਪ੍ਰਾਪਤੀਆਂ ਹੋ ਸਕਦੀਆਂ, ਪਰ ਕਿਸਾਨ ਕਹਿੰਦੇ ਆ, ਕਿਸਾਨਾਂ ਨੂੰ ਲੱਗਦਾ ਜਿਸ ਕਿਸਮ ਦਾ ਸੁਭਾਅ ਉਹਨਾਂ ਦਾ ਵੀ ਬਾਰ-ਬਾਰ ਨਾ ਕਹੋ, ਜਦ ਕਿ ਅੰਦੋਲਨ ਬਾਰ-ਬਾਰ ਦਾ ਹੀ ਹੁੰਦਾ। ਤੁਸੀਂ ਇੱਕ ਵਾਰੀ ਜਿੰਮਾ ਜਿੰਨਾ ਲੰਮਾ ਲੜਾਉਣਾ ਲੜਾ ਲਓ ਜਾਂ ਤੁਸੀਂ ਤੋਂ। ਕਿਸਾਨਾਂ ਦਾ ਇਹ ਆ ਵੀ ਜਦੋਂ ਹੁਣ ਬੈਠੇ ਆ, ਇਹ ਵੀ ਠੀਕ ਆ, ਕੋਈ ਅੰਦੋਲਨ ਸੌਖਾ ਸੁਖਾਲਾ ਤਾਂ ਬਣਦਾ ਨਹੀਂ ਹੈਗਾ। ਹੁਣ ਆਪਾਂ ਤੇਰਾਂ ਫਰਵਰੀ ਕਹੀ ਜਾਂਦੇ ਆ, ਪਰ ਉਹਦੇ ਪਿੱਛੇ ਤਾਂ ਤਿੰਨ ਚਾਰ ਮਹੀਨੇ ਆ ਜਿਹੜੇ ਅਸੀਂ ਲਾਏ ਹੋਏ ਆ। ਐਂ ਤਾਂ ਤੇਰਾਂ ਫਰਵਰੀ ਨੂੰ ਆ ਹੀ ਨਹੀਂ ਗਏ, ਠੀਕ ਆ। ਜਿਹੜਾ ਅੰਦੋਲਨ ਇਹ ਬਣ ਗਿਆ, ਇਹ ਅੰਦੋਲਨ ਤੁਸੀਂ ਹਰ ਵਾਰ ਹਰ ਦੋ ਚਾਰ ਮਹੀਨਿਆਂ ਬਾਅਦ ਬਣਾ ਲਓਗੇ, ਇਹ ਸੰਭਵ ਨਹੀਂ ਹੈਗਾ। ਬੇਸ਼ੱਕ ਇਸ ਅੰਦੋਲਨ ਬਣਨ ਦੇ ਵਿੱਚ ਪਹਿਲੇ ਦਿੱਲੀ ਅੰਦੋਲਨ ਦਾ ਵੀ ਬਹੁਤ ਵੱਡਾ ਹੱਥ ਹੈਗਾ, ਉਹ ਤਰੀਕਾਕਾਰ ਸੀਗਾ, ਉਹਦਾ ਇੱਕ ਬਹੁਤ ਵੱਡਾ ਆਭਾਰ ਸੀਗਾ। ਇਸ ਅੰਦੋਲਨ ਦਾ ਆਪਣਾ ਆਭਾਰ ਹੈਗਾ। ਤਾਂ ਅੰਦੋਲਨ ਬਣਿਆ ਹੋਇਆ ਤੇ ਕਦੀ ਵੀ ਨਹੀਂ ਆਗੂ ਚਾਹੁਣਗੇ ਵੀ ਬਣੇ ਹੋਏ ਅੰਦੋਲਨ ਚੋਂ ਆਪਾਂ ਪ੍ਰਾਪਤੀ ਕਰੇ ਬਗੈਰ ਕੋਈ ਇਹਦਾ ਫੈਸਲਾ ਕਰੀਏ। ਤੋ ਇਸ ਕਰਕੇ ਇਸ ਲਈ ਲੋਕਾਂ ਨੂੰ ਜਚਾਉਣੀ ਹੁੰਦੀ ਗੱਲ ਵੀ ਕਿਵੇਂ ਜਿੱਤਿਆ ਜਾ ਸਕਦਾ। ਤੋ ਗੱਲ ਅਸੀਂ ਜਚਾਉਣ 'ਚ ਕਾਮਯਾਬ ਰਹਿ ਗਏ ਹਾਂ ਵੀ ਕੋਈ ਸਰਕਾਰ ਆ ਜੇ, ਉਦੋਂ ਤੱਕ ਅਸੀਂ ਪ੍ਰੈਸ਼ਰ ਹੋਰ ਵਧਾ, ਅੰਦੋਲਨ ਜਿਹੜਾ ਅੱਜ ਆ, ਨਵੀਂ ਸਰਕਾਰ ਚੁਣਨ ਲੱਗਾ, ਅੰਦੋਲਨ ਹੋਰ ਵੱਡਾ ਹੋਊਗਾ।
ਹੋਰ ਹੋਰ ਮੰਗਾਂ ਸਾਡੀਆਂ ਨਿਖਰ ਕੇ ਆਉਣਗੀਆਂ ਸਾਹਮਣੇ।
ਬਿਲਕੁਲ, ਇੱਕ ਗੱਲ ਜਿਵੇਂ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹ ਆਪਣੀ ਕਾਲ ਦੇ ਦਿੰਦਾ, ਉਸ ਦਿਨ ਗੁਰਨਾਮ ਸਿੰਘ ਚੜੂਨੀ ਵੀ ਅਪੀਲ ਕਰ ਰਹੇ ਸੀ ਕਿ ਮੈਂ ਪੰਧੇਰ ਜੀ ਨੂੰ ਤੇ ਡੱਲੇਵਾਲ ਨੂੰ ਅਪੀਲ ਕਰਦਾ ਕਿ ਇਕੱਠੇ ਹੋ ਕੇ ਅੰਦੋਲਨ ਲੜੀਏ, ਕਿਉਂਕਿ ਜਿਹੜੀਆਂ ਕਿ ਮੰਗਾਂ ਤਾਂ ਕਿਸਾਨੀ ਲਈ ਨੇ।
ਦੇਖੋ, ਸਾਰਿਆਂ ਦੀ ਅਪੀਲ ਮਹੱਤਵਪੂਰਨ ਹੈ, ਕਿਸੇ ਦੀ ਅਪੀਲ ਇਗਨੋਰ ਨਹੀਂ ਕਰਦੇ ਹੈਗੇ। ਸਹੀ ਗੱਲ ਆ, ਇਕੱਠੇ ਹੋ ਕੇ ਲੜਨਾ ਚਾਹੀਦਾ। ਬਸ ਬਹੁਤਾ ਕੋਈ ਨਹੀਂ, ਉਹ ਵੀ ਸੰਘਰਸ਼ ਕਰਨਾ ਚਾਹੁੰਦੇ, ਆਪਾਂ ਵੀ ਸੰਘਰਸ਼ ਕਰਨਾ ਚਾਹੁੰਦੇ, ਪੋਜੀਸ਼ਨਾਂ ਦਾ ਫਰਕ ਆ। ਉਹ ਚਾਹੁੰਦੇ ਆ ਵੀ ਇੱਕ ਦਿਨ ਦਾ ਦਿੱਲੀ ਕਰ ਲਿਆ ਜਾਵੇ, ਜਾਂ ਕੋਈ ਇੱਕ ਦਿਨ ਦਾ ਜਾਂ ਤਿੰਨ ਦਿਨ ਦੀ ਕੋਈ ਰਾਜਧਾਨੀ ਘੇਰ ਲਈ ਜਾਵੇ, ਜਾਂ ਕੋਈ ਇੱਕ ਦੋ ਦਿਨ ਦਾ Punjab 'ਚ ਕੰਮ ਕਰ ਲਿਆ ਜਾਵੇ, ਉਹਨੇ ਫੇਰ ਸਾਲ ਆ ਕੇ ਫੇਰ ਆਇਆ ਜਾਵੇ, ਫਿਰ ਸਾਲ ਆਇਆ ਜਾਵੇ, ਫੇਰ ਆਇਆ ਜਾਵੇ। ਉਹਨਾਂ ਦਾ ਆਇਆ ਉਹਨਾਂ ਦੀ ਹੈਗੀ ਆ ਵੀ ਮੰਗਾਂ ਦਾ ਪ੍ਰਚਾਰ ਪ੍ਰੋਪਗੈਂਡਾ, ਹਰ ਹਰ ਦਾ ਨੀਤੀ ਹੁੰਦੀ ਵੀ ਮੰਗਾਂ ਦਾ ਪ੍ਰਚਾਰ ਪ੍ਰੋਪਗੈਂਡਾ ਕਰਨਾ। ਬਈ ਸਾਡਾ ਹੈਗਾ ਵੀ ਪ੍ਰਚਾਰ ਪ੍ਰੋਪਗੈਂਡਾ ਤੇ ਬਹੁਤ ਹੋ ਗਿਆ, ਇੱਕ ਮੋਰਚਾ ਲਾ ਕੇ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਕੇ ਮੰਗਾਂ ਮਨਾਉਣਾ। ਬਸ ਦੋ ਗੱਲਾਂ ਦਾ ਫਰਕ ਆ। ਹੁਣ ਕੁੱਲ ਏਕਤਾ ਦੇ ਵਿੱਚ ਬਾਹਲਾ ਫਰਕ ਨਹੀਂ ਹੈਗਾ। ਸੰਘਰਸ਼ ਉਹ ਵੀ ਕਰਨਾ ਚਾਹੁੰਦੇ, ਉਹਨਾਂ ਦਾ ਅੱਡ ਸੰਘਰਸ਼ ਕਰਨ ਦਾ ਤਰੀਕੇਕਾਰ ਆ, ਸਾਡਾ ਅੱਡ ਆ। ਸਾਡਾ ਮੋਰਚਾ ਲਾ ਕੇ ਪੱਕਾ ਮੋਰਚਾ ਮੱਲ ਕੇ ਕਰਨਾ। ਜਿੱਦਣ ਇਹ ਗੱਲ ਦੀ ਨੇੜਤਾ ਬਣ ਜੂਗੀ, ਨੇੜਤਾ ਹੋ ਜੂਗੀ, ਉਹ ਵੀ ਕੋਈ ਬਾਰਡਰ ਮੱਲ ਲੈਣਗੇ, ਅਗਲੀਆਂ ਗੱਲਾਂ ਫੇਰ ਹੋ ਜਾਣਗੀਆਂ।
ਇੱਕ ਆਰਐਸਐਸ ਦਾ ਬਿਆਨ ਵੀ ਆਇਆ ਕਿਸਾਨੀ ਅੰਦੋਲਨ ਬਾਬਤ।
ਹਾਂ ਦੇਖੋ, ਉਹ ਮੈਨੂੰ ਲੱਗਦਾ ਉਹ ਬਹੁਤ ਬਿਆਨ ਜਿਹੜਾ ਦੇਸ਼ ਲਈ ਖਤਰਨਾਕ ਆ, ਕਿਸਾਨਾਂ ਮਜ਼ਦੂਰਾਂ ਲਈ ਖਤਰਨਾਕ ਹੈ। ਠੀਕ ਹੈ, ਤੁਸੀਂ ਤੁਸੀਂ ਇਹ ਕਹੋ ਵੀ ਕਿਸਾਨ ਮਜ਼ਦੂਰ ਅੰਦੋਲਨ ਕਰਕੇ ਜੀ ਦੇਸ਼ ਦੇ ਵਿੱਚ ਇਹ ਬਦਅਮਨੀ ਫੈਲਾਉਣਗੇ, ਮੈਨੂੰ ਨਹੀਂ ਲੱਗਦਾ ਇਹੋ ਜਿਹੀ ਗੱਲ ਹੈ। ਦੇਖੋ ਸਾਡਾ ਅੰਦੋਲਨ, ਦੇਖੋ ਨਾ, ਕਿਸਾਨ ਦਾ ਪਹਿਲਾ ਧਰਮ ਹੈਗਾ ਖੇਤੀਬਾੜੀ ਔਰ ਆਪਣੀ ਘਰ ਦੀ ਜੀਵਿਕਾ। ਹਰ ਦੇਖੋ ਧਰਮ ਦੇ ਕਿਸਾਨ ਇੱਥੇ ਹੈਗੇ ਆ ਔਰ ਉਹ ਆਪਣੀ ਜਿੰਸਾਂ ਦੇ ਭਾਅ ਵਾਸਤੇ ਆਏ ਆ। ਇਹ ਇਹ ਇੱਥੇ ਅਨੇਕਤਾ ਵਿੱਚ ਏਕਤਾ ਦੀਦੀ ਹੈ। ਕਿਵੇਂ ਦੇਸ਼ ਦਾ ਕਿਸਾਨ ਮਜ਼ਦੂਰ ਇੱਕ ਨਾਅਰੇ ਥੱਲੇ, ਐਮਐਸਪੀ ਥੱਲੇ ਇਕੱਠਾ ਹੋਇਆ ਔਰ ਏਕਤਾ ਨੂੰ ਪ੍ਰਤੀਕ ਹੈ ਇਹ ਇਹ ਮੁਲਕ ਦੇ ਵਿੱਚ ਸਦਭਾਵਨਾ ਪੈਦਾ ਕਰ ਰਿਹਾ। ਤੇ ਆਰਐਸਐਸ ਦੇ ਜਿਹੜਾ ਨਾਗਪੁਰ ਤੋਂ ਬਿਆਨ ਹੋਇਆ, ਉਹ ਦੇਸ਼ ਨੂੰ, ਦੇਸ਼ ਦੀ ਏਕਤਾ ਨੂੰ ਤੋੜਨ ਵਾਲਾ ਵਾ। ਮੈਨੂੰ ਨਹੀਂ ਲੱਗਦਾ ਵੀ ਉਹ ਉਹਨਾਂ ਨੂੰ ਕੋਈ ਹੱਕ ਹੈ ਵੀ ਜੇ ਅੰਨਦਾਤਾ ਦਾ ਸਨਮਾਨ ਨਹੀਂ ਕਰਨਾ, ਤੁਸੀਂ ਸਾਡਾ ਸਨਮਾਨ ਨਹੀਂ ਕਰਨਾ, ਸਾਡੀ ਆਵਾਜ਼ ਦਾ ਸਨਮਾਨ ਨਹੀਂ ਕਰਨਾ, ਘੱਟੋ ਘੱਟ ਫਿਰ ਸਾਡੇ ਪ੍ਰਤੀ ਗਲਤ ਨਾ ਬਿਆਨਬਾਜ਼ੀ ਕਰੋ। ਜਿਹੜੀ ਸਰਕਾਰ ਪਿਛਲੇ ਦਸਾਂ ਸਾਲਾਂ 'ਚ ਕਿਸਾਨ ਨੂੰ ਮੰਡੀ ਨਾ ਦੇ ਸਕੀ, ਮੰਡੀ ਦੇ ਵਿੱਚ ਕਿਸਾਨ ਨੂੰ ਜਿਹੜੀ ਪੈਦਾ ਕੀਤੀ ਚੀਜ਼ ਉਹਦਾ ਮੁੱਲ ਨਾ ਦੇ ਸਕੀ, ਉਹਨੂੰ ਕੀ ਨੈਤਿਕ ਅਧਿਕਾਰ ਆ ਵੀ ਅਜਿਹੀਆਂ ਗੱਲਾਂ ਕਰਨ ਜਾਂ ਉਹਨਾਂ ਦੇ ਮਗਰ ਖੜਾ ਸੰਗਠਨ ਅਜਿਹੀਆਂ ਗੱਲਾਂ ਕਰੇ?
ਬਿਲਕੁਲ, ਹਾਈ ਕੋਰਟ ਦੀ ਗੱਲ ਕਰਨਾ ਵੀ ਇੱਥੇ, ਕਿਉਂਕਿ ਫੋਟੋਆਂ ਦਿਖਾਈਆਂ, ਕਹਿ ਦਿੱਤਾ ਵੀ ਬੱਚਿਆਂ ਨੂੰ ਅੱਗੇ ਲੈ ਗਏ ਸੀ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਇਹ ਤਾਂ Punjab ਦਾ ਸੱਭਿਆਚਾਰ ਨਹੀਂ ਹੈ। ਉਹਨਾਂ ਦੇ ਵੱਲੋਂ ਵੀ ਅਜਿਹੀਆਂ ਟਿੱਪਣੀਆਂ ਕੀਤੀਆਂ ਗਈਆਂ।
ਪਹਿਲੀ ਗੱਲ ਤਾਂ ਹੈ ਕਿਸਾਨ ਲੀਡਰ ਉੱਥੇ ਮੌਜੂਦ ਹੀ ਨਹੀਂ ਹੈਗੀ, ਪੀ ਐਲ ਸਾਡੀ ਨਹੀਂ ਹੈਗੀ। ਜਿਹੜੀਆਂ ਫੋਟੋਆਂ ਵਿਖਾਈਆਂ ਗਈਆਂ, ਕੀ ਪਤਾ ਕਿੱਥੋਂ ਦੀਆਂ ਵਿਖਾਤਾ, ਉਹਦੀ ਕਿਹੜੀ ਕੋਈ ਜਸਟੀਫਿਕੇਸ਼ਨ ਹੋ ਗਈ ਵੀ ਇਸ ਮੋਰਚੇ ਦੀਆਂ ਸੀ। ਇਹ ਤਾਂ ਪੜਤਾਲ ਦਾ ਵਿਸ਼ਾ ਵਾ ਨਾ। ਹਾਂ, ਕੋਈ ਵੀ ਸਰਕਾਰ ਆ, ਉਹ ਆਪਣੇ ਹਿਸਾਬ ਨਾਲ ਫੋਟੋ ਦਿਖਾ ਲੂਗੀ, ਆਪਣੇ ਹਿਸਾਬ ਨਾਲ ਫੋਟੋ ਅਗਾੜੀ ਰੱਖ ਦੂਗੀ। ਅਦਾਲਤ ਦੀ ਮਜਬੂਰੀ ਹੁੰਦੀ ਆ, ਉਹਦੇ ਹਿਸਾਬ ਨਾਲ ਕੋਈ ਟਿੱਪਣੀ ਕਰ ਦੇਣਾ। ਤੁਸੀਂ ਦੇਖ ਰਹੇ ਇੱਥੇ ਕੁਝ ਅਜਿਹਾ ਹੈਗਾ ਤੋ ਐ ਨਹੀਂ ਹੈਗਾ, ਮੈਨੂੰ ਨਹੀਂ ਲੱਗਦਾ ਵੀ ਬਾਹਲਾ ਕੁ ਉਸ ਗੱਲ ਦੇ ਵਿੱਚ ਕੋਈ ਮਹੱਤਵ ਹੈਗਾ। ਤੋ ਅਦਾਲਤਾਂ ਤੇ ਵੀ ਸਾਡੇ ਹਾਕਮਾਂ ਦੇ ਦਬਾਅ ਬਹੁਤ ਵੱਡੇ ਨੇ, ਠੀਕ ਆ। ਜੇ ਨਿਆਂਪਾਲਿਕਾ ਸਾਡੀ ਨਿਰਪੱਖ ਹੁੰਦੀ ਤਾਂ ਮੈਨੂੰ ਲੱਗਦਾ ਬਹੁਤ ਵੱਡੇ ਦੇਸ਼ ਦੇ ਮੁੱਦੇ ਉੱਥੋਂ ਹੱਲ ਹੋ ਜਾਣੇ ਸੀ।
ਸ਼ੁਭਕਰਨ ਦੀ ਜਿਹੜੀ ਕਲਸ਼ ਯਾਤਰਾ ਵੀ ਕੱਢੀ ਜਾ ਰਹੀ ਹੈ।
ਹਾਂ, ਦੇਖੋ, ਸ਼ਹੀਦ ਸ਼ੁਭਕਰਨ ਸਿੰਘ ਜੀ ਕਲਸ਼ ਯਾਤਰਾ, ਜਿਹੜੇ ਹਰਿਆਣੇ ਦੇ ਵਿੱਚ ਸੱਤਰ ਹਜ਼ਾਰ ਅਰਧ ਫੋਰਸ ਸੈਨਿਕ ਲਾ ਕੇ ਬੈਠੇ ਸੀ, ਹੁਣ ਝੁਕਣਾ ਪੈ ਗਿਆ ਉਹਨਾਂ ਨੂੰ। ਤਿੰਨ ਦਿਨ ਹੋ ਗਏ ਜਾ ਹੀ ਰਹੇ ਹਰਿਆਣੇ ਦੇ ਵਿੱਚ, ਤਾਂ ਘਰ ਘਰ ਗੱਲ ਲੈ ਕੇ ਜਾ ਰਹੇ ਹਾਂ। ਦੋ ਵੱਡੀਆਂ ਮਹਾਂ ਪੰਚਾਇਤਾਂ ਕਰਾਂਗੇ, ਸ਼ਹੀਦੀ ਸਮਾਗਮ ਕਰਾਂਗੇ। ਤੋਂ ਮਕਸਦ ਹੈਗਾ ਸਰਕਾਰ ਨੂੰ ਪਛਾਣ ਮੁੜਨਾ ਪੈ ਰਿਹਾ ਵਾ, ਠੀਕ ਆ। ਸਦਾ ਤਾਂ ਨਹੀਂ ਕਿਸੇ ਦੀ ਚੱਲਦੀ ਰਹਿੰਦੀ ਹੁੰਦੀ। ਲੋਕਾਂ ਤੱਕ ਸਾਡੀ ਆਵਾਜ਼ ਆ ਰਹੀ ਆ, ਔਰ ਉਹ ਹੁਣ ਇਹ ਕਹਿ ਨਹੀਂ ਸਕਦੇ ਵੀ ਇਹ ਇਕੱਲਾ Punjab ਦਾ ਅੰਦੋਲਨ ਆ, ਇਹ ਜਿਵੇਂ ਰੇਲਾਂ ਪੂਰੇ ਦੇਸ਼ 'ਚ ਲੱਗੀਆਂ ਗਈਆਂ। ਤੋਂ ਮਤਲਬ ਇਹ ਸ਼ਹੀਦੀ ਕਲਸ਼ ਯਾਤਰਾ ਇਹ ਰੋਜ਼ ਦੇ ਰੋਜ਼ ਵੱਧ ਰਹੀ ਆ ਹਰਿਆਣੇ ਦੇ ਵਿੱਚ, ਯਾਨੀ ਅਗਲੇ ਦਿਨ ਵੱਡਾ ਹੰਗਾਰਾ ਮਿਲਦਾ, ਉਦੋਂ ਅਗਲੇ ਦਿਨ ਹੋਰ ਵੱਡਾ ਹੰਗਾਰਾ ਮਿਲਦਾ ਹੈ।
ਬਿਲਕੁਲ, ਹਰਿਆਣਾ 'ਚ ਤੁਸੀਂ ਕਹਿ ਰਹੇ ਜਾ ਰਹੇ ਹੋ, ਖੱਟਰ ਸਾਹਿਬ ਹੁਣ ਮੁੱਖ ਮੰਤਰੀ ਤਾਂ ਨਹੀਂ ਰਹੇ, ਕਰਨਾਲ ਤੋਂ ਚੋਣ ਲੜ ਰਹੇ ਨੇ।
ਦੇਖੋ, ਖੱਟੜ ਸਾਹਿਬ ਹੋਣ ਤਾਂ ਭਾਵੇਂ ਸੈਣੀ ਸਾਹਿਬ ਹੋਣ, ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਪਤਾ ਲੱਗ ਜੂ ਅਕਤੂਬਰ 'ਚ ਆਉਣੀ ਤੁਹਾਡੀ ਵਾਰੀ। ਗਾਂਹ ਹੁਣ ਇਲੈਕਸ਼ਨ ਆ ਰਹੀ, ਹੁਣ ਪਤਾ ਲੱਗ ਜੂ ਦੁੱਧ ਦਾ ਦੁੱਧ ਦਾ, ਪਾਣੀ ਦਾ ਪਾਣੀ। ਮਤਲਬ ਜਿਹੜੇ ਕਿਸਾਨਾਂ ਦੇ ਖੂਨ ਨਾਲ ਹੱਥ ਰੰਗੇ ਆ ਨਾ, ਇਹ ਜਿਹੜਾ ਮਰਜ਼ੀ ਬਦਲ ਬਦਲ ਕੇ ਲੈ ਆਉਣ, ਧੁੱਪਣ ਵਾਲੇ ਨਹੀਂ ਹੈਗੇ ਸਾਡੇ ਹਿਸਾਬ ਨਾਲ।
ਤਾਂ ਸਰਵਣ ਸਿੰਘ ਪੰਧੇਰ ਸਨ, ਕਹਿ ਰਹੇ ਨੇ ਕਿ ਜਿਹੜਾ ਸੰਘਰਸ਼ ਹੈ, ਮੋਰਚਾ ਇਸੇ ਤਰ੍ਹਾਂ ਨਾਲ ਚੱਲਦਾ ਰਹੇਗਾ, ਜਿਹੜੀ ਕਲਸ਼ ਯਾਤਰਾ ਹੈ ਉਹ ਵੀ ਅਗਾਂਹ ਪਹੁੰਚੇਗੀ, ਹੋਰ ਮਜ਼ਬੂਤੀ ਨਾਲ ਉਹ ਇਸ ਅੰਦੋਲਨ 'ਚ ਡਟੇ ਰਹਿਣਗੇ। ਭਾਵੇਂ ਉਧਰ ਵਾਢੀ ਦਾ ਸੀਜ਼ਨ ਹੋਵੇ, ਉਸ ਦੇ ਵਿੱਚ ਵੀ ਕਿਸਾਨ ਆਪਣੀ ਭੂਮਿਕਾ ਪੂਰੀ ਜਿਹੜੀ ਨਿਭਾਉਣਗੇ ਤੇ ਇੱਧਰ ਅੰਦੋਲਨ ਦੇ ਵਿੱਚ ਵੀ ਡਟੇ ਰਹਿਣਗੇ। ਚਰਨਜੀਤ ਕੌਰ ਦੇ ਨਾਲ ਲਾਲਤਾ ਪ੍ਰਸਾਦ, ABP Sanjha.